ਪਲੇਟਾਂ ਇਹਨਾਂ ਲਾ ਲਿਓ।
ਦੇਖਿਓ ਬਾਬੇ।
ਬਾਬੇ, ਤੂੰ ਰੋਟੀ ਖਾ ਲੈ ਪਹਿਲਾਂ, ਕੋਈ ਨਹੀਂ, ਫਿਰ ਪੀ ਲਈ ਪਾਣੀ। ਇੱਥੇ ਕਾ ਜਰਾ।
ਉਹ ਸੁੱਟ ਕੇ ਦੁਬਾਰਾ ਉਹ ਆ ਜਾਊਗਾ।
ਲੋ ਜੀ, ਬੰਬਾ ਭੋਲੇ।
ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਟੀਮ ਅੱਜ ਸਾਡੇ ਸ਼ਹਿਰ ਦੇ ਦਿੱਗਜ ਤੇ ਸਾਡੇ ਖੰਨੇ ਦੀ ਸਿਆਸਤ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਸਵਰਗੀ ਸ਼੍ਰੀ ਓਮਕਾਰ ਰਾਏ ਮਹਿਤਾ ਜੀ ਦੀ 22ਵੀਂ ਬਰਸੀ ਤੇ ਜਿਹੜੇ ਉਹਨਾਂ ਦੇ ਸੁਪੁੱਤਰ ਹਰ ਸਾਲ ਲੰਗਰ ਦਾ ਆਯੋਜਨ ਕਰਦੇ ਨੇ, ਉਸ ਮੌਕੇ ਤੇ ਪਹੁੰਚੇ ਨੇ, ਜਿੱਥੇ ਸ਼ਹਿਰ ਦੇ ਅਲੱਗ-ਅਲੱਗ ਸਿਆਸੀ ਦਿੱਗਜ ਪਹੁੰਚੇ ਨੇ। ਸਾਡੇ ਸ਼ਹਿਰਦਾਰ ਵੀ ਆਪਣੇ ਜਿਹੜੇ ਪ੍ਰਿਯ ਦਿਵੰਗਤ ਨੇਤਾ ਵਾ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਨੇ ਤੇ ਉਹਨਾਂ ਦੇ ਸੁਪੁੱਤਰ ਵਿੱਕੀ ਜੀ, ਤੁਸੀਂ ਸਾਰੇ ਜਾਣਦੇ ਹੋ, ਮਿਊਨਿਸਪਲ ਕਮੇਟੀ ਦੇ ਸਾਬਕਾ ਪ੍ਰਧਾਨ ਵੀ ਰਹੇ ਨੇ, ਐਮਸੀ ਵੀ ਰਹੇ ਨੇ ਤੇ ਹੋਰ ਵੀ ਅਲੱਗ-ਅਲੱਗ ਸਮਾਜ ਤੇ ਧਾਰਮਿਕ ਸੇਵੀ ਸੰਗਠਨਾਂ ਦੇ ਵਿੱਚ ਆਪਣਾ ਜਿਹੜਾ ਕੰਟਰੀਬਿਊਸ਼ਨ ਆ ਉਹ ਪਾਉਂਦੇ ਰਹਿੰਦੇ ਨੇ। ਇਸ ਮੌਕੇ ਦੇ ਉੱਤੇ ਜਿੱਥੇ ਲੋਕਾਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ, ਉੱਥੇ ਉਹਨਾਂ ਦੀਆਂ ਕੀਤੇ ਗਏ ਕੰਮ ਉਹਨਾਂ ਨੂੰ ਵੀ ਯਾਦ ਕੀਤਾ ਗਿਆ ਤੇ ਜੋ ਉਹਨਾਂ ਦੇ ਸ਼ਹਿਰ ਦੇ ਵਿਕਾਸ ਦੇ ਵਿੱਚ ਰੋਲ ਸੀਗਾ, ਜੋ ਉਹਨਾਂ ਦਾ ਕੰਟਰੀਬਿਊਸ਼ਨ ਸੀਗਾ, ਉਹਨੂੰ ਵੀ ਮਿਸ ਕੀਤਾ। ਹੁਣ ਸਾਡੇ ਨਾਲ ਜਿੱਥੇ ਸ਼ਰਧਾਂਜਲੀ ਦੇਣ ਲਈ ਅਲੱਗ-ਅਲੱਗ ਸ਼ਖਸੀਅਤਾਂ ਪਹੁੰਚੀਆਂ ਨੇ, ਉੱਥੇ ਮੇਰੇ ਨਾਲ ਬੈਠੇ ਨੇ ਸਾਡੇ ਸਾਬਕਾ ਐਮਪੀ ਸ਼ਮਸ਼ੇਰ ਸਿੰਘ ਦੁੱਲੋ ਸਾਹਿਬ, ਕਿਉਂਕਿ ਇਹਨਾਂ ਨੇ ਪੈਰਲਲ ਉਹਨਾਂ ਨਾਲ ਬਹੁਤ ਸਮਾਂ ਹੰਢਾਇਆ ਵਾ। ਉਹਨਾਂ ਦਾ ਕੰਮ ਕਰਨ ਦਾ ਢੰਗ, ਇਹਨਾਂ ਦੇ ਕੰਮ ਕਰਨ ਦਾ ਢੰਗ ਕਿਤੇ ਨਾ ਕਿਤੇ ਆਪਸ 'ਚ ਬੜਾ ਮੈਚ ਖਾਂਦਾ ਤੇ ਬਹੁਤ ਹੀ ਸਮਾਂ ਇਹਨਾਂ ਨੇ ਸ਼ਹਿਰ ਦੀ ਡਿਵੈਲਪਮੈਂਟ ਨੂੰ ਦਿੱਤਾ ਵਾ। ਆਓ ਇਹਨਾਂ ਤੋਂ ਜਾਣਦੇ ਹਾਂ, ਕਿਉਂਕਿ ਅਜਿਹੀਆਂ ਮਹਾਨ ਸ਼ਖਸੀਅਤਾਂ ਸਰੀਰਕ ਰੂਪ ਦੇ ਵਿੱਚ ਚਾਹੇ ਆਪਣੇ ਵਿੱਚ ਨਹੀਂ ਰਹਿੰਦੀਆਂ ਹੈਗੀਆਂ, ਬਟ ਉਹਨਾਂ ਦੇ ਕੰਮ ਤੇ ਉਹਨਾਂ ਦੀਆਂ ਜਿਹੜੀਆਂ ਵਿਕਾਸ ਦੇ ਵਿਜ਼ਨ ਨੇ, ਉਹ ਹਮੇਸ਼ਾ ਆਉਣ ਵਾਲੀਆਂ ਸਦੀਆਂ ਲਈ ਪ੍ਰੇਰਨਾ ਸਰੋਤ ਬਣਦੇ ਹੀ ਰਹਿੰਦੇ ਨੇ। ਗੱਲ ਕਰਦੇ ਹਾਂ ਸ਼ਮਸ਼ੇਰ ਸਿੰਘ ਦੁੱਲੋ ਸਾਹਿਬ ਨਾਲ। ਪਹਿਲਾਂ ਤਾਂ ਸਰ welcome. Sir, ਆਪਾਂ ਦੇਖਿਆ ਵਾ ਜੀ ਓਮਕਾਰ ਰਾਏ ਮਹਿਤਾ ਸਾਹਿਬ ਇੱਕ ਰਾਉਂਡਡ ਫਿਗਰ ਦੇ ਨਾਲ ਨਾਲ ਸਮਾਜ ਦੇ ਲਈ ਇੱਕ ਸਰ ਵਿਜ਼ਨਰੀ, ਇੱਕ ਮੈਂਟੋਰ ਨੇਤਾ ਵੀ ਸੀਗੇ, ਜਿਹਦੇ ਨੂੰ ਦੇਖ ਕੇ ਅੱਜ ਦਾ ਜਿਹੜਾ ਯੂਥ ਹੈ ਉਹਨਾਂ ਨੂੰ ਫੋਲੋ ਕਰਦਾ। ਸਰ, ਤੁਸੀਂ ਬੜਾ ਟਾਈਮ ਉਹਨਾਂ ਦੇ ਨਾਲ ਕੰਮ ਕੀਤਾ ਹੈ, ਕਿਉਂਕਿ ਤੁਹਾਡੀ ਜਦੋਂ ਆਪ ਤੁਸੀਂ ਬਹੁਤ ਉੱਚ ਅਹੁਦਿਆਂ ਦੇ ਉੱਤੇ ਕਾਬਜ ਰਹੇ ਹੋ, ਤਾਂ ਸਰ ਤੁਹਾਡੇ ਹਿਸਾਬ ਦੇ ਨਾਲ ਉਹਨਾਂ ਵਰਗਾ ਲੀਡਰ ਭਵਿੱਖ ਦੇ ਵਿੱਚ ਖੰਨੇ ਦੇ ਵਿੱਚ ਤੁਸੀਂ ਕਿਸੇ ਨੂੰ ਦੇਖਦੇ ਹੋ ਕਿ ਜਿਹੜਾ ਉਹਨਾਂ ਦੇ ਕੰਮ ਨੂੰ ਜਾਂ ਉਹਨਾਂ ਦੇ ਵਿਜ਼ਨ ਨੂੰ ਮੈਚ ਕਰ ਸਕੇ?
ਜਿੱਥੋਂ ਤੱਕ ਓਂਕਾਰ ਓਂਕਾਰ ਹੈ, ਓਂਕਾਰ ਕੋਈ ਹੋਰ ਨਹੀਂ ਪੈਦਾ ਹੋ ਸਕਦਾ, ਕਿਉਂਕਿ ਜ਼ਿੰਦਗੀ ਦੇ ਅਸੀਂ ਬਹੁਤ ਬਚਪਨ ਤੋਂ ਲੈ ਕੇ ਚੰਗੇ ਮਾੜੇ ਦਿਨ ਵੀ ਦੇਖੇ ਨੇ, ਚੰਗੇ ਮਾੜੇ ਦਿਨ ਦੇ ਸਾਂਝੇ ਕੀਤੇ। ਜਦੋਂ ਕੋਈ ਕਾਂਗਰਸ ਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ ਪੰਜਾਬ ਦੇ ਵਿੱਚ, ਉਦੋਂ ਅਸੀਂ ਕਾਂਗਰਸ ਦਾ ਝੰਡਾ ਬੁਲੰਦ ਰੱਖਿਆ। ਅਸੀਂ ਯੰਗ ਉਮਰ 'ਚ ਤੇ ਛੋਟੀ ਉਮਰੇ 'ਚ 72 'ਚ ਮੈਂ ਕੌਂਸਲਰ ਬਣਿਆ ਤੇ ਯੂਥ ਕਾਂਗਰਸ 'ਚ ਵੀ ਅਸੀਂ ਕੰਮ ਕੀਤਾ, ਮੇਨ ਕਾਂਗਰਸ 'ਚ ਵੀ ਕੰਮ ਕੀਤਾ। ਜ਼ਿੰਦਗੀ ਦਾ ਉਹ ਸੰਘਰਸ਼ਮਈ ਜਿਹੜਾ ਸਮਾਂ ਸੀ, ਉਹ ਹਮੇਸ਼ਾ ਯਾਦ ਆਉਂਦਾ ਹੈ। ਔਰ ਜਿੰਨਾ ਐਜ ਕਾਉਂਸਲਰ ਵੀ, ਐਜ ਮਿਊਨਿਸਪਲ ਪ੍ਰੈਜ਼ੀਡੈਂਟ ਵੀ, ਮੈਂ ਕਹਿ ਸਕਦਾ ਕਿ ਇੱਕ ਦਮਦਾਰ ਲੀਡਰ ਸੀ ਉਹ ਸਾਡਾ ਖੰਨੇ ਦਾ, ਔਰ ਉਹਦੀ ਪਕੜ ਬਹੁਤ ਸੀ ਹਰ ਛੋਟੇ ਆਦਮੀ ਨਾਲ ਵੀ, ਬੜੇ ਆਦਮੀ ਨਾਲ ਵੀ ਉਹਦਾ ਪਿਆਰ। ਅਫਸੋਸ ਇਹ ਹੈ ਕਿ ਇੱਕ ਨਾਮੁਰਾਦ ਬਿਮਾਰੀ ਦੇ ਕਾਰਨ ਉਹ ਜਲਦੀ ਚਲਿਆ ਗਿਆ। ਮੈਂ ਕਹਿ ਸਕਦਾ ਵੀ ਮੇਰਾ ਤੇ ਉਹਦਾ ਇੰਨਾ, ਕਹਿ ਸਕਦਾ ਕਿ ਮੇਰੇ ਨਾਲ ਤਾਂ ਇੰਨਾ ਉਹਦਾ ਪਿਆਰ ਸੀ ਕਿ ਮੈਨੂੰ ਜ਼ਰੂਰਤ ਹੀ ਨਹੀਂ ਸੀ ਪੈਂਦੀ ਖੰਨੇ 'ਚ ਪੋਲਿਟਿਕਸ ਕਰਨ ਦੀ, ਉਹ ਆਪੇ ਸਮਝ ਗਿਆ ਸੀ। ਉਹਦੇ ਜਾਣ ਨਾਲ ਮੈਨੂੰ ਪੋਲੀਟੀਕਲੀ ਨੁਕਸਾਨ ਵੀ ਹੋਇਆ ਔਰ ਸ਼ਹਿਰ ਨੂੰ ਵੀ ਹੋਇਆ। ਔਰ ਜ਼ਰੂਰਤ ਇਸ ਗੱਲ ਦੀ ਹੈ ਕਿ ਜਿਹੜਾ ਸਾਡਾ ਸਮਾਂ ਸੀ, ਉਹ ਸਾਡਾ ਹੀ ਸਮਾਂ ਸੀ। ਸਮਾਂ ਬਦਲਦਾ ਗਿਆ। ਨਗਰ ਕੌਂਸਲ ਦਾ ਮੈਂ ਵੀ ਪ੍ਰਧਾਨ ਰਿਹਾ, ਓਂਕਾਰ ਨੂੰ ਵੀ ਪ੍ਰਧਾਨ ਬਣਾਇਆ, ਪਰ ਅਸੀਂ ਕਦੇ ਬਿਜ਼ਨਸ ਨਹੀਂ ਸੀ ਇਹਨੂੰ ਬਣਾਇਆ। ਮਿਊਨਿਸਪਲ ਕਮੇਟੀ ਸਿਆਸਤ ਕੀਤੀ ਹੈ, ਲੋਕਾਂ ਦੇ ਭਲਾਈ ਦੇ ਕੰਮ ਕੀਤੇ ਹੈ ਤੇ ਇਹਨੂੰ ਬਿਜ਼ਨਸ ਨਹੀਂ ਸੀ ਬਣਾਇਆ। ਪਿਛਲੇ 15 ਕੁ ਸਾਲਾਂ ਤੋਂ ਅਸੀਂ ਦੇਖਦੇ ਹਾਂ ਕਿ ਸਿਆਸਤ ਉਹ ਟੌਪ ਲੈਵਲ ਤੋਂ ਲੈ ਕੇ ਥੱਲੇ ਤੱਕ ਇੱਕ ਕਾਰੋਬਾਰ ਬਣਦਾ ਜਾਂਦਾ, ਇੱਕ ਬਿਜ਼ਨਸ ਹੈ ਕਿ ਸਿਆਸਤ 'ਚ ਆ ਕੇ ਕੁਛ ਜਾਇਦਾਦਾਂ ਬਣਾਈਏ, ਕੁਛ ਕਰੀਏ। ਇਸ ਕਰਕੇ ਮੈਂ ਕਹਿ ਸਕਦਾ ਹਾਂ, ਰਾਜ ਬੈਠਾ ਸਾਡੇ ਕੋਲ, ਸ਼ਾਮ ਲਾਲ ਬੈਠਾ ਹੈ, ਹੋਰ ਬਹੁਤ ਸਾਡੇ ਕੁਲੀਗ ਨੇ, ਕੁਛ ਹੈਗੇ ਨੇ, ਮਨਕੂ ਸਾਹਿਬ ਚਲੇ ਗਏ। ਸਾਨੂੰ ਸਾਰਿਆਂ ਨੂੰ ਗਾਈਡ ਜੇ ਕਿਸੇ ਨੇ ਕੀਤਾ ਸੀ ਤਾਂ ਚੌਧਰੀ ਭੀਸ਼ਮ ਪ੍ਰਕਾਸ਼।
ਉਹ ਬਲਾਕ ਦੇ ਸਾਡੇ ਪ੍ਰਧਾਨ ਤੇ ਉਹ ਸਾਨੂੰ ਜਾਣੀ ਮੋਢੀ ਦੀ ਸਿਆਸਤ ਦੀ ਜਿਹੜੀ ਪੌੜੀ ਚੜ੍ਹਨ ਲਈ ਉਹਨਾਂ ਨੇ ਸਾਨੂੰ ਟ੍ਰੇਨਡ ਕੀਤਾ। ਅਫਸੋਸ ਹੈ ਕਿ ਉਹਨੂੰ ਵੀ ਅੱਤਵਾਦੀਆਂ ਨੇ ਇੱਥੇ ਖੰਨੇ ਦੇ ਦਫ਼ਤਰ 'ਚ 1 ਮਈ 1985 ਨੂੰ ਉਹਦਾ ਕਤਲ ਕਰਤਾ ਸੀ, ਕਿਉਂਕਿ ਅਸੀਂ ਕਾਂਗਰਸ ਦਾ ਖਾਲਿਸਤਾਨ ਦੀਆਂ ਤਾਕਤਾਂ, ਅੱਤਵਾਦੀ ਤਾਕਤਾਂ ਉਹ ਇਸ ਸਰਗਰਮ ਸੀ ਪੰਜਾਬ 'ਚ, ਔਰ ਸਰਦਾਰ ਬੇਅੰਤ ਸਿੰਘ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੇ ਰਹੇ ਹਾਂ। ਔਰ ਅੱਜ ਮੈਂ ਸਮਝਦਾ ਜੇ ਡੈਮੋਕ੍ਰੇਸੀ ਬਹਾਲ ਹੈ ਨਾ, ਉਹਨਾਂ ਕੁਰਬਾਨੀਆਂ ਦੀ ਹੈ, ਉਹਨਾਂ ਲੀਡਰਾਂ ਦੀ ਯੋਗਦਾਨ ਹੈ, ਜਿਹਦੇ ਕਰਕੇ ਅੱਜ ਆਪ ਵਾਲੇ ਰਾਜ ਕਰਦੇ ਨੇ। ਪਹਿਲਾਂ ਕੈਪਟਨ ਕਰ ਗਿਆ, ਬਾਦਲ ਕਰ ਗਿਆ। ਜੇ ਅਸੀਂ ਸਾਡੀ ਜਿਹੜੀ ਟੀਮ ਬੇਅੰਤ ਸਿੰਘ ਦੇ ਨਾਲ ਕੰਮ ਕਰਦੀ ਸੀ, ਉਹ ਸਰਗਰਮ ਸੀ, ਆਪਣੀ ਜਾਨ ਹਥੇਲੀ 'ਤੇ ਲੈ ਕੇ ਅਸੀਂ ਉਦੋਂ ਲੜਾਈ ਲੜੀ ਤੇ ਪੰਜਾਬ 'ਚ ਡੈਮੋਕ੍ਰੇਸੀ ਨੂੰ ਬਹਾਲ ਕੀਤਾ। ਇਸ ਲਈ ਉਸ ਨਿੱਘੇ ਯਾਰ ਨੂੰ ਮੈਂ ਸ਼ਰਧਾ ਵੀ ਫੁੱਲ ਭੇਟ ਕਰਦਾ ਕਿ ਉਹਨੂੰ ਮਿਸ ਵੀ ਕਰਦੇ ਹਾਂ ਕਿ ਉਹ ਇਹੋ ਜਿਹੇ ਜੇਲ੍ਹਾਂ ਵੀ ਅਸੀਂ ਇਕੱਠੀਆਂ ਕੀਤੀਆਂ, ਐਵੇਂ ਕੀ ਹੈ ਇੰਦਰਾ ਦਾ ਜਿੰਨੀਆਂ ਐਜੀਟੇਸ਼ਨਾਂ ਹੋਈਆਂ ਅਸੀਂ ਜੇਲ੍ਹਾਂ 'ਚ ਵੀ ਰਹੇ, ਪਰ ਜਿੰਨਾ ਸ਼ਹਿਰ ਦਾ ਵਿਕਾਸ ਹੋਇਆ ਉਸ ਟਾਈਮ ਉਹਨੇ, ਔਰ ਉਹਦਾ ਗਰੀਬ ਨਾਲ ਵੀ ਬਾਤ ਅਮੀਰ ਨਾਲ ਉਹਦਾ ਹਰਮਨ ਪਿਆਰਾ ਸੀ ਉਹ। ਪਰਮਾਤਮਾ ਨੂੰ ਸਵਰਗਾਂ 'ਚ ਵਾਸਾ ਦੇਵੇ। ਔਰ ਮੈਂ ਇਹ ਜ਼ਰੂਰ ਕਹਾਂਗਾ, ਜਿਹੜੀ ਸਾਡੀ ਯੰਗਰ ਜਨਰੇਸ਼ਨ ਹੈ ਆਉਣ ਵਾਲੀ, ਕਿਉਂਕਿ ਅਸੀਂ ਵੀ ਉਦੋਂ ਨੌਜਵਾਨ ਹੀ ਸੀ, ਨੌਜਵਾਨਾਂ ਨੂੰ ਚਾਹੀਦਾ ਹੈ ਕਿ ਪੁਰਾਣੇ ਸੰਸਕਾਰ, ਆਪਣੇ ਬਜ਼ੁਰਗਾਂ ਦੇ ਸੰਸਕਾਰਾਂ ਨੂੰ ਲੈ ਕੇ ਅੱਗੇ ਵਧਣ, ਸਮਾਜ ਦੀ ਸੇਵਾ ਕਰਨ। ਇਹੀ ਉਹਨੂੰ ਸੱਚੀ ਸ਼ਰਧਾਂਜਲੀ।
Thank you very much ਜੀ। ਬਹੁਤ ਹੀ ਜਿੱਥੇ ਉਹਨਾਂ ਨੂੰ ਸਿਆਸੀ ਨੁਕਸਾਨ ਹੋਇਆ, ਜਿਵੇਂ ਦੁੱਲੋ ਸਾਹਿਬ ਨੇ ਕਿਹਾ, ਉਹਨਾਂ ਨੂੰ ਨਾਲ ਨਿੱਜੀ ਵੀ ਨੁਕਸਾਨ ਹੋਇਆ। ਇੱਕ ਸਾਥੀ, ਇੱਕ ਦੋਸਤ ਗਿਆ, ਮੇਨ ਗੱਲ ਹੈ ਸ਼ਹਿਰ ਦਾ ਹਿਤੈਸ਼ੀ ਗਿਆ ਤੇ ਹਰੇਕ ਲੋਕਾਂ ਨਾਲ ਇੰਟਰੈਕਟ ਕਰਨ ਵਾਲਾ ਇਨਸਾਨ ਹੈ ਜਿਹੜਾ ਉਹਨਾਂ ਦੀ ਜ਼ਿੰਦਗੀ 'ਚੋਂ ਅੱਜ ਵੀ ਉਹਨਾਂ ਦੀ ਕਮੀ ਹੈ ਜਿਹੜੀ ਉਹ ਮਹਿਸੂਸ ਕਰਦੇ ਨੇ। ਸਾਡੇ ਨਾਲ ਰਾਜ ਸਾਹਨੇਵਾਲੀਆ ਸਾਹਿਬ ਵੀ ਨੇ, ਜਿਹੜੇ ਕਿ ਉਹ ਵੀ ਉਹਨਾਂ ਦੇ ਉਹ ਟਾਈਮਾਂ ਦੇ ਸਾਥੀ ਨੇ ਜਦੋਂ ਕਿ ਸਿਆਸਤ ਦੇ ਵਿੱਚ ਬਹੁਤ ਸੰਘਰਸ਼ ਭਰਿਆ ਦੌਰ ਸੀਗਾ। ਅੱਜ ਉਹਨਾਂ ਤੋਂ ਵੀ ਜਾਣਦੇ ਆ ਕਿ ਉਹ ਕਿਹੜੇ ਅਲਫਾਜ਼ਾਂ ਦੇ ਵਿੱਚ ਓਮਕਾਰ ਰਾਏ ਮਹਿਤਾ ਜੀ ਨੂੰ ਸ਼ਰਧਾਂਜਲੀ ਦੇਣੀ ਚਾਹੁੰਦੇ ਨੇ। ਸਰ, ਦੇਖਿਆ ਵਾ ਕਿ ਤੁਸੀਂ ਵੀ ਉਹ ਟਾਈਮਾਂ, ਜਿਵੇਂ ਦੁੱਲੋ ਸਾਹਿਬ ਨੇ ਦੱਸਿਆ, ਇੱਕ ਟੀਮ ਸੀ ਸਰ, ਟੀਮ ਦੇ ਰੂਪ 'ਚ ਕੰਮ ਕੀਤਾ, ਤਾਂ ਅੱਜ ਸਰ ਉਸ ਮਹਾਨ ਸ਼ਖਸੀਅਤ ਨੂੰ ਤੁਸੀਂ ਕਿਵੇਂ ਯਾਦ ਕਰਦੇ ਹੋ ਸਰ?
ਜਿਹੜਾ ਦੁੱਲੋ ਸਾਹਿਬ ਨੇ ਕਿਹਾ, ਉਹ ਸਾਰੀ ਗੱਲ ਸਹੀ ਹੋਈ ਆ। ਠੀਕ ਆ। ਸਾਡਾ ਲੀਡਰ ਸੀਗਾ ਉਹ ਵਿਚਾਰਾ। ਹੁਣ ਕੀ ਸ਼ਰਧਾਂਜਲੀ ਦਈਏ ਵਿਚਾਰੇ ਨੂੰ? ਸਾਡਾ
ਕਈ ਵਾਰੀ ਜੀ ਕਹਿੰਦੇ ਨੇ ਜਜ਼ਬਾਤਾਂ ਦੇ ਕੋਈ ਅਲਫਾਜ਼ ਨਹੀਂ ਹੁੰਦੇ ਹੈਗੇ, ਉਹਨਾਂ ਦੇ ਇਮੋਸ਼ਨਸ ਨੇ ਦੱਸਤਾ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਓਮਕਾਰ ਰਾਏ ਮਹਿਤਾ ਜੀ, ਦਿਵੰਗਤ ਓਮਕਾਰ ਰਾਏ ਮਹਿਤਾ ਜੀ ਦੀ ਕੀ ਕੀਮਤ ਸੀ ਤੇ ਕੀ ਉਹਨਾਂ ਦੇ ਜਾਨ ਦਾ ਨੁਕਸਾਨ ਹੈ ਜਿਹੜਾ ਰਾਜ ਸਾਹਨੇਵਾਲੀਆ ਸਾਹਿਬ ਭੁਗਤ ਰਹੇ ਨੇ। ਹੋਰ ਅਜਿਹੀਆਂ ਨਾਮਵਰ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ ਜਿਹੜੇ ਕਿ ਅੱਜ ਉਹਨਾਂ ਦੀ ਬਰਸੀ ਦੇ ਉੱਤੇ ਸ਼ਰਧਾ ਦੇ ਫੁੱਲ ਦੇਣ ਆਏ ਨੇ। Thank you ਜੀ, thank you very much.